ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਪ੍ਰਗਟ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਇੱਕ ਬਿਲਕੁਲ ਤਾਜ਼ੀ ਸੂਈ ਗਾਂ ਦੀ ਆਪਾਂ ਵੀਡੀਓ ਬਣਾਵਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਐਂਡ ਤੱਕ ਜਰੂਰ ਦੇਖਿਆ ਕਰੋ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਕਰ ਦਿਓ ਸਿਲੈਕਟ ਜੀ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਆਪਾਂ ਇਸ ਗਾਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਜੀ, ਵਧੀਆ।
ਕੱਲ ਪਰਸੋਂ ਆਪਾਂ ਵੀਡੀਓ ਪਾਈ ਦੋਵਾਂ ਗਾਵਾਂ ਦੀ, ਵੇਚ ਗਈਆਂ?
ਉਦੋਂ ਵੇਚ ਗਈਆਂ ਜੀ, ਪਹਿਲੇ ਫੋਨ ਤੇ ਦੂਜੇ ਤੇ ਵੇਚ ਗਈਆਂ।
ਠੀਕ ਹੈ ਜੀ।
ਹਾਂ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਪਿੰਡ ਬਹਿਲਾ ਜੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ।
ਠੀਕ ਹੈ ਜੀ।
ਨਾਮ ਪ੍ਰਗਟ ਸਿੰਘ।
Phone number?
8728073597।
ਠੀਕ ਹੈ ਜੀ।
ਹਾਂਜੀ।
ਜਿਹੜੀ ਗਾਂ ਅੱਜ ਆਪਾਂ ਸੇਲ ਕਰਨੀ ਹੈ, ਵੀਡੀਓ ਦੇ ਵਿੱਚ ਆਪਾਂ ਵਿਖਾਉਣੀ ਹੈ।
ਹਾਂਜੀ।
ਕਿੰਨਵਾਂ ਸੂਆ ਸੂਈ ਹੈ?
ਇਹ ਦੂਜਣ ਵੈੜ ਸੂਈ ਆ।
ਅੱਛਾ ਜੀ।
ਇਹ ਕੱਲ ਦੀ ਸੂਈ ਆ।
ਠੀਕ ਹੈ ਜੀ।
ਤੇ ਕਿ ਹੁਣ ਲਾ ਲਓ ਤੁਸੀਂ ਹਿਸਾਬ ਵੀ ਕੱਲ ਦੀ ਸੂਈ ਜੇ ਤੇ ਮਗਰ ਵੱਛਾ ਜੇ।
ਅੱਛਾ ਜੀ, ਤੇ ਕਿੰਨਾ ਕੁ ਬੋਲਾ?
ਬੋਲਾ 5-5, 6-6 ਕਿਲੋ ਚੋਇਆ ਮੈਂ, ਦੋ ਡੰਮ ਚੋਈ ਆ।
ਅੱਛਾ, ਯਾਨੀ ਕਿ ਕੋਈ 12-13 ਲੀਟਰ ਦੇ ਲਾਗੇ ਬੰਨੇ ਜਿਹੜਾ ਬੋਲਾ
5 ਹੋ ਜੇ, 6 ਹੋ ਜੇ, ਦੋ ਟਾਈਮ ਚੋਈ ਆ, ਇਹਨਾਂ ਨਾਲ ਚੋਇਆ 6-6 ਕਿਲੋ।
ਠੀਕ ਹੈ, ਯਾਨੀ ਕਿ ਪੂਰੀ ਖਾਲੀ ਨਹੀਂ ਕੀਤੀ।
ਹਾਂ, ਖਾਲੀ ਨਹੀਂ, ਸਾਫ਼ ਨਹੀਂ ਕੀਤੀ।
ਠੀਕ ਹੈ ਜੀ, ਕੱਢੀਏ ਬਾਹਰ, ਤੋਰ ਕੇ ਵਿਖਾਈਏ ਨਾ।
ਬਾਕੀ ਇਹ ਆ ਵੀ ਦੂਜਾ ਮਾਰਾ ਪਹਿਲੇ ਸੂਏ ਨੇ 13-14 ਕਿਲੋ ਦੁੱਧ ਭਰਿਆ ਹੈ।
ਠੀਕ ਹੈ ਜੀ, 15-16 ਦੀ ਉਮੀਦ ਹੈ।
ਹਾਂ, ਹੁਣ ਇਹ ਜਿਹੜੀ ਕਿ ਸੂ ਸਾਹ ਚ ਆਈ ਆ।
ਠੀਕ ਹੈ ਜੀ।
ਸੂਆ ਦੂਜਾ ਸੂਈ ਵੈੜ।
ਠੀਕ ਹੈ ਜੀ।
ਹਾਂ।
ਲਓ ਦੋਸਤੋ, ਗਾਂ ਦਾ ਕੱਦ ਕਾਠ ਕਰ ਲਓ ਚੈੱਕ, ਅਡਰ ਕੁਆਲਿਟੀ ਜਿਹੜੀ ਹੈ ਚੈੱਕ ਕਰਵਾ ਦਿੰਦਾ। ਬਰੀਡ ਦੋਸਤੋ ਸੋਹਣੀ ਹੈ। ਕੱਲ ਦੀ ਸੂਈ ਹੈ ਦੋਸਤੋ ਤੇ ਅਜੇ ਜਿਹੜੀ ਆ ਬੋਲੇ ਦੇ ਵਿੱਚ ਹੀ ਆ, ਅਜੇ ਖਾਲੀ ਨਹੀਂ ਕੀਤੀ, ਸਾਫ਼ ਨਹੀਂ ਪੂਰੀ ਕੀਤੀ। ਲਓ ਜੀ, ਕਰੋ ਚੈੱਕ ਜੀ। ਸੋਹਣੀ ਦੋਸਤੋ ਅਡਰ ਕੁਆਲਿਟੀ ਤਿਆਰ ਕੀਤੀ ਹੈ। 13-14 ਲੀਟਰ ਦੁੱਧ ਇਹਨੇ ਪਹਿਲੇ ਸੂਏ ਵੀਰ ਕਹਿੰਦਾ ਚੁਆਇਆ ਵਾ।
ਇੱਕ ਮਿੰਟ ਯਾਰ।
ਲਓ ਜੀ, ਚੈੱਕ ਕਰ ਲਓ ਦੋਸਤੋ, ਪੂਰਾ ਨਿੱਗਰ ਤੇ ਪੂਰਾ ਜੋਸ਼ ਵਾਲਾ ਅਡਰ ਨੇ ਤਿਆਰ ਕੀਤਾ ਜਾ, ਚੈੱਕ ਕਰ ਲਿਓ। ਲਿਆਓ ਜੀ, ਮੋੜ ਲਓ, ਮੋੜ ਲਓ, ਮੋੜ ਲਓ। ਲਓ ਜੀ ਦੋਸਤੋ, ਚੈੱਕ ਕਰੋ, ਡਰਦੀ ਹੈ ਥੋੜਾ ਜਿਹਾ, ਅਜੇ ਅੱਜ ਹੀ ਆਈ ਹੈ ਵੀਰ ਦੇ ਫਾਰਮ ਤੇ।
ਬੱਚੇ ਦਾ ਵੀ ਕਰਦੀ ਆ ਨਾ।
ਹਾਂਜੀ ਹਾਂਜੀ। ਲਓ ਜੀ, ਕਰੋ ਜੀ ਚੈੱਕ।
ਆ ਲਓ ਜੀ, ਚੈੱਕ ਕਰ ਲਓ ਜੀ। ਉਲਟ ਬਹਿਣੀ ਵਾਲੇ ਪਾਸਿਓਂ ਉਹਦੇ ਅਡਰ ਕੁਆਲਿਟੀ ਚੈੱਕ ਕਰ ਲਓ, ਥਣਾਂ ਦੀ ਕੁਆਲਿਟੀ ਕਰੋ ਚੈੱਕ ਜੀ। ਦੋਸਤੋ, ਪੂਰਾ ਵਜਨ ਵਜੂਦ ਵਾਲੀ ਗਾਂ ਵਾ। ਲਓ ਜੀ,
ਬਾਕੀ ਬਣਦੀ ਤੰਦੀ ਚੰਗੀ, ਸੀਲ ਠੰਡੀ ਹੈ।
ਆ ਲਓ ਜੀ, ਕਰੋ ਚੈੱਕ ਦੋਸਤੋ, ਫਾੜੀਆਂ ਵਾਲਾ ਅਡਰ, ਸੋਹਣਾ ਅਡਰ ਤਿਆਰ ਕੀਤਾ, ਚਾਰੇ ਥਣ ਗੈਪ ਤੇ ਨਿਖੜਵੇਂ ਲੱਗੇ, ਕੋਈ ਫੋੜ ਸ਼ਾਂਗੀ ਨਾਲ।
ਵਿਖਾ ਦਿਓ ਕਰ ਭਾਂਡਾ,
ਆ ਲਓ ਜੀ ਦੋਸਤੋ, ਕਰੋ ਚੈੱਕ ਜੀ। ਦੇਖੋ ਜੀ, ਪੂਰਾ ਜੋਸ਼ ਵਾਲਾ ਅਡਰ ਹੈ ਜੀ। ਅੱਛਾ ਵੀਰ, ਧਾਰਾਂ ਧੂਰਾਂ ਮਾਰਨ ਦੇ ਵਿੱਚ ਐ ਬਿਲਕੁਲ ਠੰਡੀ ਸੀਲ ਹੈ।
ਵਿਖਾ ਦਿਓ ਜੀ ਇੱਕ ਨਾ।
ਲਓ ਜੀ, ਕਰ ਲਓ ਜੀ ਚੈੱਕ ਦੋਸਤੋ, ਬਹੁਤ ਵਧੀਆ ਚਵਾਈ ਦੋਸਤੋ। ਠੀਕ ਹੈ ਵੀਰ, ਠੀਕ ਹੈ, ਬਸ ਕਰੋ ਜੀ, ਬਸ ਕਰੋ। ਲਓ ਜੀ, ਕਰੋ ਚੈੱਕ। ਬੱਚਾ ਨੇ ਆ ਬੱਚਾ ਦਿੱਤਾ ਜੀ। ਅੱਛਾ, ਤੇ ਇਹਦਾ ਵੀਰ ਮੁੱਲ ਕੀ ਕਰਨਾ?
ਬਾਕੀ ਵੈੜ ਚੰਗੀ ਆ, ਦੁੱਧ ਵੀ ਕੁਆਲਿਟੀ ਦਾ ਹੋਊਗਾ, ਜਰਸੀ ਕ੍ਰਾਸ ਆ।
ਹਾਂਜੀ ਹਾਂਜੀ
ਬਾਕੀ ਗਰਮੀ ਗੁਰਮੀ ਦੀ ਵੀ ਪਰਵਾਹ ਨਹੀਂ ਕੋਈ।
ਹਾਂਜੀ ਹਾਂਜੀ,
ਤੇ ਬਾਕੀ ਇਹ ਆ ਵੀ ਸੂਆ ਦੂਜਾ ਵਾ ਤੇ ਤਾਜ਼ੀ ਨਾੜੂ ਦੇ ਆ।
ਠੀਕ ਹੈ ਜੀ। ਨਾੜੂ ਦੋਸਤੋ ਇੱਕ ਤਰ੍ਹਾਂ ਮੈਂ ਬੱਚੇ ਦਾ ਵਿਖਾ ਦਿੰਦਾ, ਨਾਲ ਚੈੱਕ ਕਰ ਲਿਓ।
ਮੂੰਹ
ਆ ਲਓ ਜੀ,
ਥਣ ਇੱਕ ਲਾਗੋਂ ਵਿਖਾ ਦਿਓ।
ਨਾਲ ਦੋਸਤੋ ਕਰ ਲਓ ਥਣਾਂ ਦੀ ਕੁਆਲਿਟੀ ਚੈੱਕ ਦੀ। ਹਾਂਜੀ, ਕੀ ਮੁੱਲ ਕਰਦੇ?
ਮੁੱਲ ਵੀਰ 50,000।
ਦੇਣੀ ਕਿੰਨੇ ਦੀ ਹੈ?
ਦੇ ਦਾਂ 45 ਦੀ।
ਕਿੰਨਾ ਕੁ ਮਾਨਤਾਨ ਹੋ ਸਕਦਾ 45?
ਕੋਈ ਨਹੀਂ, ਕੋਈ ਵੀਰ ਭਰਾ ਫੋਨ ਕਰੇ, ਕੋਈ ਨਹੀਂ, ਮਾਣ ਤਾਨ ਕਰਾਂਗੇ ਜਿੰਨੇ ਚਿਰ।
40 ਚੋਂ ਮਾਨਤਾਨ ਹੋ ਸਕਦਾ?
ਨਹੀਂ ਜੀ ਨਹੀਂ, 45 ਚੋਂ।
ਹਾਂ, 45 ਚ।
ਹਾਂ, 45 ਚੋਂ ਮਾਣ ਤਾਨ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਲਓ ਦੋਸਤੋ, ਡਿਮਾਂਡ ਵੈਸੇ 50,000 ਰੁਪਈਆ ਰੱਖੀ ਹੈ ਤੇ 45,000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ, ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਦੋਸਤੋ ਜ਼ਰੂਰ ਕਰਿਆ ਕਰੋ, ਕਿਉਂਕਿ ਗਾਂ ਚੰਗੀ ਆ। ਜਿਹੜੇ ਹਿਸਾਬ ਨਾਲ ਗਾਂ ਦੀ ਅਡਰ ਕੁਆਲਿਟੀ ਆ, ਦੁੱਧ ਦੀ ਕਪੈਸਿਟੀ ਗਾਂ ਦੀ ਸ਼ੁਰੂਆਤ ਕੀਤੀ ਇਹਨੇ 13 12 13 ਲੀਟਰ ਤੋਂ ਸ਼ੁਰੂਆਤ ਕੀਤੀ ਹੈ, ਕੋਈ 15 16 ਲੀਟਰ ਦੇ ਲਾਗੇ ਬੰਦ ਦੁੱਧ ਨੇ ਚਵਾ ਦੇਣਾ ਵਾ। 45,000 ਰੁਪਈਆ ਮੌਕੇ ਦਾ ਮੁੱਲ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਹੋਊਗੀ, ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਇਹ ਗਾਂ ਖਰੀਦ ਸਕਦੇ ਜੇ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਤੇ ਪਿੰਡ ਬਹਿਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਪ੍ਰਗਟ ਸਿੰਘ। ਫੋਨ ਨੰਬਰ ਵੀਰ ਆਪਣਾ ਇੱਕ ਵਾਰੀ ਫੇਰ ਬੋਲ ਦੇ।
8728073597।
ਠੀਕ ਹੈ ਜੀ,
ਬਾਕੀ ਫੋਨ ਕੋਈ ਲਾਵੇ, ਮਾਣ ਤਾਨ ਕਰਾਂਗੇ।
ਠੀਕ ਹੈ ਜੀ। ਲਓ ਦੋਸਤੋ, ਮਾਨਤਾਨ ਹੋਊਗਾ, ਪੂਰੀ ਸੀਲ ਸਲੱਗ ਠੰਡੀ ਗਾਂ ਵਾ।
ਬਾਕੀ ਸੀਲ ਠੰਡੀ, ਥਣ ਭਾਂਡੇ ਵਾਲੀ ਵੈੜ ਆ।
ਆ ਲਓ ਜੀ, ਚੈੱਕ ਕਰ ਲਓ।
ਹਾਂ, ਐ ਚਵਾ ਚੂ ਵੀ ਇੱਕ ਨੰਬਰ ਹੋਊਗਾ।
ਹਾਂ, ਠੀਕ ਹੈ ਜੀ, ਓਕੇ ਜੀ, ਓਕੇ,
ਬਾਕੀ ਦੁੱਧ ਕੁਆਲਿਟੀ ਚੰਗੀ ਹੋਊਗੀ।
ਠੀਕ ਹੈ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।